ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜਿੱਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ ਜੀ, ਇੱਕ ਸੂਆ ਸਵਾਇਆ ਨਗ ਆ ਤੇ ਚਾਰ ਗੱਭਣਾਂ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਵੀ ਮੋਗੇ ਆ ਬਾਈ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਠੀਕ ਆ ਬਾਈ, ਪੰਜ ਨਗ ਆ ਜੀ ਅੱਜ?
ਹਾਂਜੀ ਵੀਰੇ, ਪੰਜ।
ਸੂਏ ਸਵਾਏ ਤੋਂ ਸ਼ੁਰੂ ਕਰਦੇ ਆ, ਸੂਆ ਕਿੰਨਵਾਂ ਜੀ?
ਬਾਈ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ?
ਸੂਆ ਤਿੰਨ ਵਜੇ ਸੂਈ ਆ ਬਾਈ।
ਬੱਚਾ ਕੀ ਦਿੱਤਾ ਜੀ?
ਵੱਛਾ ਵੀਰੇ ਮਗਰ।
ਜੇਰ ਪੈਣੀ ਬਾਕੀ ਆ ਹਜੇ, ਬਸ ਲਾੜੀ ਰਹਿੰਦਾ, ਤੁਰੀ ਵੀ ਆ।
ਜੇਰ ਬਾ ਮਾੜਾ ਜਿਹਾ ਲਾੜੀ ਰਹਿੰਦਾ ਬਾਈ, ਆਪਾਂ ਵੀਡੀਓ ਬਣਾ ਲਾਂਗੇ।
ਠੀਕ ਆ ਜੀ।
ਹਾਂ, ਜਿਹੜੇ ਭੈਣ ਭਰਾ ਨੇ ਵੇਖਣੀ ਉਹ ਵੇਖ ਕੇ ਆਦਾ ਤੁਹਾਡਾ ਗੱਲ ਬਈ।
ਠੀਕ ਆ ਜੀ। ਕਿੰਨਾ ਕੁ ਕੱਢਿਆ ਬੋਲਾ ਜੀ?
ਤੇ ਬੋਲਾ ਬਈ ਤਿੰਨ ਸਾਢੇ ਤਿੰਨ ਕਿਲੋ, ਮੈਂ ਯਾਨੀ ਮੰਨ ਲਿਆ ਘੰਟਾ ਕੁ ਹੋ ਗਿਆ ਕੱਢ ਹਟੇ।
ਕੱਢ ਕੇ।
ਮੈਂ ਕਿਹਾ ਜੇਰ ਸੌਖੀ ਪੈ ਜੂਗੀ ਉਸ ਹਿਸਾਬ ਨਾਲ।
ਸਹੀ ਗੱਲ ਆ।
ਨਹੀਂ ਆਪਾਂ ਓਕੇ ਜੇ ਆਪਣਾ ਤਾਂ ਵੀਡੀਓ 'ਚ ਅੱਗੇ ਵੀ ਇਹ ਵੀ ਕਿਹਾ ਹੁੰਦਾ ਵੀ ਜੇ ਧਾਰਾਂ ਮਾਰੀਆਂ ਉਹਨਾਂ ਦਾ ਆਪਾਂ ਧਾਰਾਂ ਹੀ ਗਈਆਂ ਵੀ ਥਾਣੀ ਚੱਕੀ ਤੇ ਅੱਜ ਬਈ ਕੱਢਿਆ ਤਾਂ ਆਪਾਂ ਕਹਿ ਤਾ।
ਸਹੀ ਗੱਲ ਆ ਜੀ, ਉਹਦਾ ਫਾਇਦਾ ਨਹੀਂ। ਐਵੇਂ ਕਹੀਦਾ ਨਹੀਂ ਬਈ ਪੰਜ ਕਿੱਲੋ ਕੱਢ ਲਿਆ, ਛੇ ਕਿੱਲੋ ਕੱਢ ਲਿਆ।
ਹਾਂ ਜਿਹੜਾ
ਥਣ ਥਣਾਂ ਦੀ ਡਨ ਹੋਊਗੀ ਜੀ?
ਥਣਾਂ ਦੀ ਬਾਈ ਗਾਰੰਟੀ ਹੋਊ ਆਪਣੀ ਫੁੱਲ, ਠੀਕ ਆ।
ਠੀਕ ਠੀਕ ਆ ਜੀ।
ਦੁੱਧ ਪਹਿਲੇ ਸੂਏ ਦਿੱਤਾ ਇਹਨੇ ਸਤਾਰਾਂ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਮੰਨ ਕੇ ਆਪਾਂ ਲਈਏ ਬਾਈ, ਠੀਕ ਆ।
ਠੀਕ ਆ ਜੀ। ਠੀਕ ਹੈ ਜੀ।
ਗਾਂ ਭੈਣ ਭਰਾਵਾਂ ਦੀ ਸੇਵਾ ਹਨਾ। ਹਾਂ
ਸਹੀ ਗੱਲ ਆ ਜੀ। ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਹੈ ਜੀ, ਮੋਰਨਿੰਗ
ਥੋੜੀ ਠੰਡ ਆ, ਮੈਂ ਝੋਲ ਤਾਂ ਨਹੀਂ ਲਾਇਆ, ਆਪਾਂ ਲਾ ਦਿੰਦੇ ਆ ਕੋਈ ਮਾੜਾ ਜਿਹਾ ਵਿਖਾ ਦਾਂਗੇ ਭੈਣ ਅੰਦਰ ਕਰਕੇ ਲਾ ਦਾਂਗੇ।
ਅੰਦਰ ਕਰਕੇ ਲਾ ਦਾਂਗੇ ਬਈ, ਨੇੜੋਂ ਹੀ ਮੋੜ ਲਿਆ ਕਿਉਂਕਿ ਬਾਹਰ ਨਾ ਹਵਾ ਚੱਲਦੀ ਆ, ਜੇਰ ਜੂਰ ਪੈਣੀ ਹਜੇ ਬਾਕੀ ਆ।
ਹਾਂ ਇੱਕ ਤਾਂ ਪੱਲੜ ਹੁਣੇ ਚੱਕੇ ਬਾਈ,
ਸਹੀ ਗੱਲ ਆ ਜੀ, ਗਰਮੈਸ਼ ਜ਼ਰੂਰੀ ਹੁੰਦੀ ਆ ਪਸ਼ੂ ਨੂੰ। ਬਾ ਬਾਹਲੀ ਵਾਟ ਨਾ ਲੈ ਕੇ ਜਾਈ, ਮੋੜ ਲਿਆਈ ਨੇੜੋਂ ਹੀ। ਮੋੜ ਲਿਆਓ ਜੀ। ਹਵਾਨਾ ਸੋਹਣਾ ਬਾ, ਤੋਰੇ ਤੂਰੇ ਦੀ ਓਕੇ ਆ ਜਮਾ।
ਤੋਰੇ ਤੋਰੇ ਦੀ ਬਾਈ ਗਾਰੰਟੀ ਹੋਊ, ਇਹਨਾਂ ਕੋਈ ਸਮਝ ਲੈ ਵੀ ਤੋਰੀ ਨਹੀਂ ਉਹ ਹਵਾ।
ਸਹੀ ਗੱਲ ਆ, ਠੰਡ ਕਰਕੇ ਬਾਹਰ ਹਵਾ ਚੱਲਦੀ ਆ, ਸੂਈ ਆ ਤਾਂ ਕਰਕੇ ਵੀਰੇ ਨੀ ਤੋਰੀ।
ਹਾਂ ਠੰਡ ਕਰਕੇ ਨਹੀਂ ਕੱਢੀ ਆਪਾਂ। ਹਾਂ
ਦੂਜੀਆਂ ਗਾਵਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਬਾਈ ਚਵਾਈ ਇੰਨੀ ਚੰਗੀ ਆ ਨਾ, ਮੈਂ ਕਹਿੰਦਾ ਯਾਰ ਜੇ ਕਿਸੇ ਨੇ ਊਂ ਹੀ ਲੈਣੀ ਮੇਰੇ ਕਹਿਣ ਤੇ ਲੈ ਜੇ ਯਾਰ, ਜਿਹਨੇ ਘਰੇ ਚੋਣੀ।
ਠੀਕ ਆ ਜੀ।
ਹਾਂ ਇੰਨੀ ਚਵਾਈ ਚੰਗੀ ਲੱਗੀ ਆ ਬਾਈ।
ਸਤਾਰਾਂ ਅਠਾਰਾਂ ਕਿਲੋ ਜੋਕ ਕੇ ਲੈ ਜੇ ਆਪਦਾ।
ਹਾਂ ਝੋਲ ਲਾ ਗਿਆ ਆਪਾਂ ਵਿਖਾਤਾ।
ਠੀਕ ਆ ਜੀ।
ਹਾਂ ਵਿਖਾ ਲਈ ਮਾੜੀ।
ਤੇ ਡਿਮਾਂਡ ਜੀ ਇਹਦੀ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਠੀਕ ਆ।
ਠੀਕ ਆ ਜੀ।
ਅੱਜ ਪਚਵੰਜਾ ਦੀ ਹਜ਼ਾਰ ਦੀ ਹਾਂ ਆਫਰ ਹੀ ਆ ਬਾਈ।
ਆਫਰ ਹੀ ਆ।
ਜੇ ਕਿਸੇ ਹੋਰ ਭੈਣ ਭਰਾ ਦੇ ਘਰੇ ਹੁੰਦੀ, ਠੀਕ ਆ, ਸੱਠ ਬਾਹਠ ਮੰਗਣੇ ਬਾਈ।
ਠੀਕ ਆ ਜੀ। ਠੀਕ ਆ ਜੀ। ਸਹੀ ਗੱਲ ਹੈ ਜੀ।
ਆਪਾਂ ਨਵਾਂ ਕੰਮ ਆ, ਨਵਾਂ ਭਾਅ ਵੀ ਜਾਇਜ਼ ਹੀ ਹੁੰਦੇ ਆ ਨਾ ਆਪਣੇ।
ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੈ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ ਬਸ ਛੋੜ ਛੱਪਾ ਹੀ ਹੋਊ ਬਰਾੜਾ।
ਠੀਕ ਆ ਜੀ।
ਹਾਂ ਐਵੇਂ ਬਾਹਲਾ ਭੈਣ ਭਰਾ ਭਕਾਈ ਵੀ ਨਾ ਕਰਨ ਹਨਾ, ਕਈ ਵੀਰਾਂ ਭਰਾਵਾਂ ਦੀ ਆਦਤ ਹੁੰਦੀ ਆ ਤੀਹ ਲੈ ਲਾ ਪੈਂਤੀ ਲੈ ਲਾ ਬਈ, ਉਹ ਤੀਹ ਪੈਂਤੀ ਵਾਲੀਆਂ ਨਹੀਂ ਹੁੰਦੀਆਂ।
ਠੀਕ ਆ ਵੀਰੇ। ਸਹੀ ਗੱਲ ਹੈ ਜੀ। ਨਹੀਂ ਅੱਜ ਤੀਹ ਪੈਂਤੀ ਹਜ਼ਾਰ ਤਾਂ ਵੱਛੀ ਮਿਲਦੀ ਆ ਬਈ ਖਾਲੀ।
ਆਪਾਂ ਮੁੱਲ ਹੀ ਉਸ ਹਿਸਾਬ ਨਾਲ ਕਰਦੇ ਆ ਬਈ। ਰੌਲਾ ਤਾਂ ਆਹ ਗੱਲ ਸਹੀ ਆ ਨਾ, ਕਹਿਣਗੇ ਮਾਨ ਤਾਨ, ਜੇ ਮਾਨ ਤਾਨ ਕਰਾਉਣਾ ਬਈ ਮੁੱਲ ਸੱਠ ਆ, ਪੰਜ ਹਜ਼ਾਰ ਮਾਨ ਤਾਨ ਕਰ ਦੂੰ।
ਹਾਂ, ਸਹੀ ਗੱਲ ਹੈ ਜੀ। ਪੰਜ ਹਜ਼ਾਰ ਮਾਣ ਤਾਣ ਕਰ ਦਾਂਗੇ।
ਹਾਂ ਇਹ ਚੋਂ ਛੋਟ ਛੱਪਾ ਹੀ ਹੋਣਾ ਬਾਈ।
ਠੀਕ ਆ ਜੀ। ਤੇ ਦੋ ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਬਾਈ ਰੀਨਲ ਤੀਜਾ ਸੂਆ, ਠੀਕ ਆ।
ਠੀਕ ਆ ਜੀ।
ਇਹ ਆਪਣੀ ਰਿਸ਼ਤੇਦਾਰੀ ਚੋਂ ਗਾਂ ਆਈ ਵੀ ਆ, ਠੀਕ ਆ।
ਠੀਕ ਆ ਜੀ।
ਉਹਨਾਂ ਨੇ ਪੱਚੀ ਛੱਬੀ ਕਿਲੋ ਦੁੱਧ ਚੋਇਆ ਦੂਜੇ ਸੂਏ।
ਠੀਕ ਹੈ ਜੀ।
ਬਾਈ ਤੇਈ ਦੀ ਤਾਂ ਮੈਂ ਗਾਰੰਟੀ ਦੇ ਕੇ ਗਾਂ ਤੋਰੂੰਗਾ। ਆਪਾਂ ਵੀਡੀਓ 'ਚ ਗਾਰੰਟੀ ਉਹ ਪਸ਼ੂ ਦੀ ਦਿੰਨੇ ਆ, ਅੱਜ ਦੂਜੀ ਗਾਂ ਜਿਹਦੀ ਮੈਂ ਗਾਰੰਟੀ ਦੇਣ ਲੱਗਿਆ।
ਠੀਕ ਹੈ ਜੀ,
ਠੀਕ ਆ, ਜਿੰਨੀਆਂ ਇੰਨੀਆਂ ਵੀਡੀਓ ਪੈ ਗਈਆਂ।
ਸਹੀ ਗੱਲ ਹੈ ਜੀ।
ਅੱਖਾਂ ਮੀਚ ਕੇ ਕੋਈ ਭੈਣ ਭਰਾ ਲੈ ਜੇ ਯਾਰ, ਦੁੱਧ ਪੱਚੀ ਛੱਬੀ ਪਿਆਊਗੀ, ਤੇਈ ਚੌਵੀ ਬਾਈ ਤੇਈ ਦੀ ਤਾਂ ਗਾਰੰਟੀ ਮੈਂ ਦੇ ਬਾਈ, ਗਾਰੰਟੀ ਹੋਊਗੀ।
ਥਣਾਂ ਦੀ ਡਨ ਹੈ ਜੀ, ਸੋਹਣਾ ਤੇ ਵੱਡਾ ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ, ਥਣ ਕੱਲਾ।
ਹਾਂ ਲੈ ਲੈ ਠੰਡੀ ਸੀਲ ਆ ਬਾਈ।
ਸਹੀ ਗੱਲ ਹੈ ਜੀ।
ਹਾਂ, ਇਹਦਾ ਬਰਾੜਾ ਦੱਸ ਦੇ ਮਾੜਾ ਜਿਹਾ, ਆਹ ਕੰਨ ਜਿਹੜੀਆਂ ਆਪਾਂ ਪਾਉਂਦੇ ਨਹੀਂ ਹੁੰਦੇ ਬੀਮੇ ਵਾਲੀਆਂ ਮੋਹਰਾਂ, ਉਹਦਾ ਕਰਕੇ ਖਿੱਚ ਘੂ ਨਾਲ ਵੱਢਿਆ ਗਿਆ ਅੱਧਾ।
ਹਾਂ, ਵੱਢਿਆ ਗਿਆ, ਇਹ ਦੂਜੇ ਪਸ਼ੂ ਨੇ ਖਿੱਚਤਾ ਹੋਣਾ ਹੈਗਾ।
ਹਾਂ ਹਾਂ, ਇਹ ਕੰਨ ਦਾ ਕਰਕੇ ਆਪਾਂ ਮਾੜੀ ਘਸਾਈ ਕਰਕੇ ਭਾਜ ਵਾਲੀ ਭਾਜ ਹੀ ਆਪਾਂ ਅੱਜ ਦੇ ਦੇਣੀ।
ਠੀਕ ਹੈ, ਠੀਕ ਹੈ ਜੀ।
ਹਾਂ
ਪਰ ਚੌਵੀ ਕਿਲੋ ਦਾ ਖੁੱਲਾ ਹੀ ਪਿਆ ਹੋਊਗੀ।
ਬਾਈ ਯਾਰ ਬਾਈ ਤੇਈ ਤਾਂ ਮੈਂ ਗਾਰੰਟੀ ਦਊਂ।
ਠੀਕ ਹੈ ਜੀ।
ਹਾਂ, ਠੰਡੀ ਠੰਡੀ ਬਾਈ, ਜਿਵੇਂ ਮਰਜ਼ੀ ਕੋਈ ਬਹਿ ਜੇ
ਠੰਡੀ ਆ ਬਾਕੀ ਹੈ ਵੀ। ਮੋੜ ਲਈ ਵੀਰੇ, ਕ੍ਰੋਸ ਅੰਗ ਆ ਜੀ, ਵਜਨ ਵਜੂਦ ਪੂਰਾ ਚੰਗਾ, ਵੇਲ ਵੀ ਬਹੁਤ ਆ। ਬਾਈ ਕਹਿੰਦਾ ਇਹ ਗਾਰੰਟੀ ਨਾਲ ਹੀ ਆਈ ਹੈ ਤੇ ਆਪਾਂ ਗਾਰੰਟੀ ਨਾਲ ਹੀ ਦੇਣੀ ਆ। ਮਾਲਕਾਂ ਨੇ ਤਾਂ ਜ਼ਿਆਦਾ ਦੱਸਿਆ ਤੇ ਬਾਈ ਤੇਈ ਦੀ ਕਿਲੋ ਦੀ ਗਾਰੰਟੀ ਤਾਂ ਮੇਰੇ ਕੋਲੋਂ ਲੈ ਜੇ। ਸੋਹਣਾ ਤੇ ਵੱਡਾ ਹਵਾਨਾ ਜੀ। ਸਮਾਂ ਕਿੰਨਾ ਲੈ ਜੂ ਜੀ?
ਬਾਈ, ਦੋ ਚਾਰ ਦਿਨ ਹੀ ਲਹੂ ਭਰੀ ਫਿਰਦੀ ਵੈੜ ਹੁਣ ਤਾਂ,
ਭਰੀ ਫਿਰਦੀ ਹੈ, ਸਹੀ ਗੱਲ ਆ। ਵਜਨ ਚੰਗਾ, ਬਾਹਰ ਠੰਡ ਆ, ਪਸ਼ੂਆਂ ਦਾ ਕਿਹੜਾ ਜੀ ਕਰਦਾ ਬਾਹਰ ਜੇ ਕੱਚੇ ਥਾਂ ਤੋਰਦੀ ਮਾੜਾ ਜਿਹਾ, ਪਸ਼ੂਆਂ ਦਾ ਕਿਹੜਾ ਜੀ ਕਰਦਾ ਬਾਈ ਬਾਹਰ ਠੰਡ 'ਚ ਤੁਰਨ ਨੂੰ।
ਠੰਡ ਕਰਕੇ ਨਿੱਘੇ ਖੜੇ ਆ ਬਾਈ, ਐਨ ਤੋਰ ਦਿੰਦੇ ਕੋਈ ਨਹੀਂ। ਹਾਂ ਬਾਕੀ ਯਾਰ
ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, ਹੱਕ ਵੀ ਆ ਦੇਣ ਦਾ। ਜੇ ਐਡੀ ਤਿਆਰੀ ਵਾਲੀ ਨੇ ਨਾ ਦਿੱਤਾ ਫਿਰ ਵੀਰੇ ਦੇਣਾ ਵੀ ਕਿਹਨੇ ਆ।
ਬਾਈ ਭਲਾ ਜਵਾਕ ਭਾਈ ਰੱਖੇ ਯਾਰ ਅਗਲਾ ਕੋਈ, ਠੰਡੀ ਸੀਲ ਦੀ, ਥਣਾਂ ਦੀ, ਭਾਰ ਪਿੱਛੇ ਦੀ ਤੇ ਇਹਦੀ ਦੁੱਧ ਦੀ ਵੀ ਗਾਰੰਟੀ ਆ ਆਪਣੀ।
ਠੀਕ ਆ ਜੀ, ਠੀਕ ਆ ਜੀ। ਡਿਮਾਂਡ ਜਮਾਂ ਲੈਣ ਦੇਣ ਵਾਲੀ, ਫਿਕਸ ਜਿਹਾ ਹੀ ਕਰੀ ਲੈਣ ਦੇਣ ਵਾਲਾ, ਕੋਈ ਉਵੇਂ ਨਹੀਂ ਓਲੇ ਵਾਲਾ,
ਯਾਰ ਜੇ ਫੈਕਸ ਕਰਾਉਣਾ ਬਰਾੜਾ, ਇਹਦਾ ਅਠਵੰਜਾ ਹਜ਼ਾਰ ਰੁਪਇਆ ਲੈਣਾ ਹੈ, ਸੌ ਰੁਪਇਆ ਛੱਡੂਗਾ ਮਰਜ਼ੀ ਨਾਲ, ਮੁੱਲ ਕਰਾਉਣਾ ਤਾਂ ਸਤਾਹਠ।
ਲੈਣਾ ਹੀ ਲੈਣਾ। ਜੇ ਮੁੱਲ ਕਰਾਉਣਾ। ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂ
ਬਾਈ ਕਹਿੰਦਾ ਜੇ ਫਿਕਸ ਮੁੱਲ ਕਰਾਉਣਾ ਤਾਂ ਅਠਵੰਜਾ ਹਜ਼ਾਰ ਰੁਪਿਆ ਲੈਣਾ ਹੀ ਲੈਣਾ, ਤੇ ਜੇ ਉਵੇਂ ਮੁੱਲ ਕਰਾਉਣਾ ਤਾਂ ਸਤਾਹਠ ਹਜ਼ਾਰ ਰੁਪਿਆ ਗਾ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਜਾਇਜ਼ ਡਿਮਾਂਡ ਆ ਜੀ, ਪੱਚੀ ਛੱਬੀ ਕਿਲੋ ਕਹਿੰਦਾ ਵੀ ਕੀ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ ਜੀ।
ਵਜਨ ਵਾਲੀ ਆ ਬਾਈ, ਕੰਨ ਦਾ ਕਰਕੇ ਘਸਾਈ ਕਰਕੇ ਮੈਂ ਭਾਜ ਲੈ ਲਈ ਆਪਾਂ ਵੀ।
ਨਹੀਂ ਕਿਹਨੇ ਦੇਣੀ ਸੀਗੀ, ਸਹੀ ਗੱਲ ਆ।
ਹਾਂ ਨਹੀਂ, ਨਾਰਮਲੀ ਪੈਂਹਠ ਛਿਆਹਠ ਹਜ਼ਾਰ ਰੁਪਏ ਦੀ ਹਰੇਕ ਨੇ ਮੰਗਣਾ ਸੀ ਬਾਈ।
ਬਾਕੀ ਵੀਰੇ ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੋਊਗਾ।
ਬਾਈ ਆਪਾਂ ਤਸੱਲੀ ਤੇ ਲਿਆਂਦੀ ਆ, ਸਾਢੇ ਪੰਜ ਛੇ ਫੈਟ ਆਉਂਦੀ ਰਹੀ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ
ਤੇ ਵੀਰੇ ਆਹ ਤਿੰਨ ਨੰਬਰ ਹੈ, ਸੂਆ ਕਿੰਨਾ ਜੀ ਇਹਦਾ,
ਬਾਈ, ਰੀਨਲ ਦੂਜਾ ਸੂਆ ਸੂੰਦੀ ਆ,
ਸਮਾਂ ਕਿੰਨਾ ਲੈਂਦੀ ਹੈ ਜੀ?
ਬਸ ਦੋ ਤੋਂ ਚਾਰ ਦਿਨ ਲਊਗੀ ਬਰਾੜਾ। ਠੰਡੀ ਸੀਲ ਦੀ, ਥਣਾਂ ਦੀ, ਭਾਰ ਪਿੱਛੇ ਦੀ, ਠੀਕ ਆ, ਆਪਣੀ ਇਹਦੀ ਵੀ ਗਾਰੰਟੀ ਹੋਊ ਬਾਈ।
ਤੇ ਵੀਰੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ ਜੀ?
ਬਾਈ ਸਿੰਗਾਂ ਦੀ ਕੋਈ ਭੈਣ ਭਰਾ ਜਿਹਨੇ ਵਿਚਾਰ ਕਰਨੀ ਆ ਕਰੀ ਜਾਂਦੇ ਆ, ਪਰ ਕਰਿਓ ਨਾ।
ਠੀਕ ਹੈ,
ਜਿਹਦੇ ਘਰੋਂ ਲਿਆਂਦੀ ਆ ਨਾ, ਫੌਜ 'ਚ ਸੀ ਬੰਦਾ ਬਾਈ, ਠੀਕ ਆ, ਉਹ ਕਹਿੰਦਾ ਬਾਈ ਮੇਰੇ ਘਰੇ ਜਿੰਨੇ ਪਸ਼ੂ ਆ ਸਾਰਿਆਂ ਦੇ ਸਿੰਗ ਆ, ਤੇ ਕਦੇ ਮੈਂ ਡਾਕਟਰ ਨਹੀਂ ਘਰੇ ਸੱਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਹਿੰਦਾ ਸਿੰਗਾਂ ਵਾਲਾ ਪਸ਼ੂ ਸੌ ਚੋਂ ਦੋ ਚਾਰ ਪਰਸੈਂਟ ਬਿਮਾਰ ਹੁੰਦਾ, ਬਿਨਾਂ ਸਿੰਗਾਂ ਸਿੰਗਾਂ ਤੋਂ ਬਿਨਾਂ ਤੀਹ ਚਾਲੀ ਪਰਸੈਂਟ ਬਿਮਾਰ ਹੁੰਦਾ।
ਇਹ ਤਾਂ ਗੱਲ ਸਹੀ ਹੈ, ਇਹ ਸਿੰਗਾਂ ਦਾ ਫਰਕ ਪੈਂਦਾ ਗਾ।
ਸਿੰਗਾਂ ਦਾ ਆਹ ਫਰਕ ਪੈਂਦਾ ਬਾਈ। ਜੇ ਢੁੱਡ ਮਾਰਨੀ ਹੋਵੇ ਤਾਂ ਬਿਨਾਂ ਸਿੰਗਾਂ ਵਾਲੀ ਮਾਰ ਕੇ ਬੰਦਾ ਉਹਦੇ ਨੂੰ ਫੜਕਾ ਦਿੰਦੀ ਆ, ਇਹਨੂੰ ਕੋਈ ਜੱਫੀਆਂ ਪਾਈ ਜਾਵੇ।
ਸਹੀ ਗੱਲ ਆ ਜੀ। ਢੁੱਡ ਤਾਂ ਘੋਨੀ ਦੀ ਵੀ ਮਾੜੀ ਹੈ ਜੇ ਮਾਰਤੀ ਵੀਰੇ ਉਹਨੇ ਤੇ।
ਹਾਂ, ਤੇ ਜਿਹਨੇ ਮਾਰਨੀ ਨਹੀਂ ਬਾਈ ਉਹਨੇ ਸਿੰਗਾਂ ਵਾਲੀ ਨੇ ਵੀ ਨਹੀਂ ਮਾਰਨੀ।
ਸਹੀ ਗੱਲ ਆ ਜੀ।
ਹਾਂ
ਬਾਕੀ ਅੰਗ ਕ੍ਰੋਸ ਜਾ ਜਾਂਦਾ ਇਹ ਵੀ ਜੀ।
ਬਾਈ, ਸਾਹੀਵਾਲ ਦਾ ਕ੍ਰੋਸ ਆ, ਫੈਟ ਬਹੁਤ ਚੰਗੀ ਆਊ ਇਹਦੀ ਬਾਈ।
ਸਹੀ ਗੱਲ ਆ ਜੀ। ਇਹ ਇਹ ਤਾਂ ਗੱਲ ਬਾਈ ਦੀ ਸਹੀ ਆ ਬਈ, ਜੇ ਢੁੱਡ ਮਾਰਨੀ ਤਾਂ ਘੋਨੀ ਨੇ ਵੀ ਮਾਰ ਹੀ ਦੇਣੀ ਆ ਜੀ। ਸਿੰਗਾਂ ਨਾਲ ਪਸ਼ੂ ਬਿਮਾਰ ਘੱਟ ਹੁੰਦਾ, ਇਹ ਆਮ ਕਰਕੇ ਸਿਆਣੇ ਕਹਿੰਦੇ ਹੁੰਦੇ ਆ ਜੀ। ਬਾਕੀ ਜਿਨ੍ਹਾਂ ਦੇ ਜ਼ਿਆਦਾ ਪਸ਼ੂ ਰੱਖੇ ਹੋਣਗੇ ਉਹਨਾਂ ਨੂੰ ਪਤਾ ਹੀ ਹੋਣਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ,
ਬੱਚੀ ਨੇ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਬਰਾੜਾ।
ਚੰਗੀ ਸੰਭੀ ਭਲੀ ਆ।
ਹਾਂ, ਸਮੀ ਬਲੀ ਆ ਤੇ ਸਤਾਰਾਂ ਅਠਾਰਾਂ ਮੰਨ ਕੇ ਆਪਾਂ ਲਈਏ, ਦੁੱਧ ਇਹਨੇ ਵੱਧ ਪਿਆ ਜਾਣਾ ਐਤਕੀ।
ਸਹੀ ਗੱਲ ਆ ਜੀ।
ਹਾਂ,
ਬਾਕੀ ਹਵਾਨਾ ਸੋਹਣਾ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਫੇਸ ਕੁਆਲਿਟੀ ਸੋਹਣੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਬਰਾੜਾ ਅੱਜ।
ਇਹ ਵੀ ਸਤਵੰਜਾ ਦੀ ਜੀ।
ਹਾਂ, ਇਹ ਯਾਰ ਹਜ਼ਾਰ ਰੁਪਇਆ ਛੋਟ ਕਰਾਂਗੇ ਖੁਸ਼ ਹੋ ਕੇ।
ਠੀਕ ਆ ਜੀ, ਸਤਵੰਜਾ। ਠੀਕ ਆ ਜੀ, ਸਤਵੰਜਾ ਹਜ਼ਾਰ ਚੋਂ ਹਜ਼ਾਰ ਰੁਪਿਆ ਛੋੜ ਹੋਊਗੀ, ਜਾਇਜ਼ ਡਿਮਾਂਡ ਹੀ ਆ, ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ ਜੀ।
ਹਾਂ ਹਾਂ, ਕੋਈ ਭੈਣ ਭਰਾ ਛਪੰਜਾ ਦੇ ਨਾ ਕਵੇ ਮਾਨਤਾਨ ਕਰਦੇ।
ਠੀਕ ਆ ਜੀ, ਛਪੰਜਾ ਫਿਕਸ ਹੀ ਆ, ਸਤਵੰਜਾ ਚ ਮਾਨਤਾਨ।
ਹਾਂ, ਫੇਰ ਉਹ ਫੈਕਟਰੀ ਆ ਬਾਈ। ਹਾਂ,
ਠੀਕ ਆ ਜੀ। ਚਾਰ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀ ਬਾਈ ਦੂਜੇ ਸੂਏ ਸੂੰਦੀ ਆ, ਇਹਦੇ ਪੰਜ ਚਾਰ ਦਿਨ ਪਏ ਆ ਬਰਾੜਾ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਠੀਕ ਆ ਜੀ, ਕਿੰਨਾ ਪਾਜੂ ਵੀਰੇ?
ਬਾਈ ਅਗਲੇ ਨੇ ਤਾਂ ਦੱਸਿਆ ਵੀ ਇੱਕੀ ਬਾਈ ਕਿਲੋ ਦੁੱਧ ਚੋਇਆ ਵੇ ਇਹਦਾ, ਠੀਕ ਆ, ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ।
ਠੀਕ ਆ ਜੀ। ਥਣਾ ਦੀ ਡਨ ਆ ਜੀ।
ਗਾਰੰਟੀ ਹੋਊ ਬਾਈ ਥਣਾਂ ਦੀ, ਭਾਰ ਪਿੱਛੇ ਦੀ ਆਪੂ ਫੁੱਲ ਗਾਰੰਟੀ, ਪਰ ਵੱਡੀ ਆ, ਕੋਈ ਛੋਟੀ ਨਾ ਸਮਝ ਲੈ, ਪੂਰੀ ਬਾਈ ਵੱਛੀ।
ਠੀਕ ਆ, ਤੋਰ ਕੇ। ਸਹੀ ਗੱਲ ਆ ਜੀ। ਕੱਦ ਕਾਠ ਸਾਰੀਆਂ ਦੇ ਚੰਗੇ ਆ, ਕੋਈ ਐ ਨਹੀਂ ਬਈ ਬੱਕਰੀਆਂ ਜੀਆਂ ਹੋਣਗੀਆਂ ਤੇ ਸੰਭੀਆਂ ਪਲੀਆਂ।
ਇਹ ਕਿਹੜਾ ਬਾਈ ਹਿਮਾਚਲ ਵਾਲੀਆਂ ਬੱਕਰੀਆਂ ਨੂੰ ਜਿਹੜਾ ਮਰਜ਼ੀ ਤੋਲ ਲੈ ਯਾਰ, ਦੋਵਾਂ ਹਿਮਾਚਲ ਵਾਲੀਆਂ ਇੰਨਾ ਵਜਨ ਹੋਊਗਾ।
ਸਹੀ ਗੱਲ।
ਹਾਂ,
ਠੀਕ ਆ ਵੀਰੇ, ਦੁੱਧ ਵੀ ਫਿਰ ਦੋਵਾਂ ਜਿੰਨਾ ਕੱਢੂਗੀ ਕਿ ਤਿੰਨਾਂ ਜਿੰਨਾ?
ਆਰਾਮ ਨਾਲ ਕੱਢੂ ਬਾਈ ਯਾਰ, ਸਤਾਰਾਂ ਅਠਾਰਾਂ ਦਾ ਆਰਾਮ ਨਾਲ ਦਊ ਬਾਈ।
ਠੀਕ ਆ ਜੀ।
ਹਾਂ,
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚੈੱਕ ਕਰ ਸਕਦੇ ਹੋ।
ਬਾਹਲੀ ਚੰਗੀ ਬੱਚੀ ਆ ਬਰਾੜਾ।
ਚਾਰ ਹੀ ਥਣ ਆ, ਫੋੜ ਸ਼ੰਕ ਕੋਈ ਵੀ ਨਹੀਂ, ਤਿਆਰੀ ਸੋਹਣੀ ਆ ਜੀ। ਬਾਕੀ ਫੇਸ ਕੁਆਲਿਟੀ, ਸ਼ਾਈਨਿੰਗ ਵਾਲੀ ਸਕਿਨ, ਵਜਨ ਵਜੂਦ ਵੀ ਚੰਗਾ ਜੀ, ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ। ਤੇ ਇਹਦੀ ਡਿਮਾਂਡ ਜੀ?
ਯਾਰ ਮੁੱਲ ਤਾਂ ਬਰਾੜਾ ਅੱਜ ਜ਼ਿਆਦੇ ਕਰਨਾ ਹੀ, ਹੁਣ ਸਾਰਿਆਂ ਦੇ ਆਪਾਂ ਵੇਚਣ ਵਾਲੇ ਪਾਸੇ ਆ, ਠੀਕ ਆ, ਆਪਾਂ ਨਫਾ ਲੈਣਾ ਹੁੰਦਾ ਜਾਇਜ਼।
ਠੀਕ ਹੈ ਜੀ। ਠੀਕ ਹੈ ਜੀ।
ਦੋ ਹਜ਼ਾਰ ਪੱਚੀ ਸੌ ਨਾਲ ਖਬਰ ਆ।
ਠੀਕ ਹੈ ਜੀ।
ਇਹ ਇੱਕੋ ਹੀ ਆ, ਇਹ ਵੀ ਸਤਵੰਜਾ ਦੀ ਦੇ ਦਾਂਗੇ,
ਇਹ ਵੀ ਸਤਵੰਜਾ, ਜੋੜਾ ਲੈ ਜੇ ਸਤਵੰਜਾ ਸਤਵੰਜਾ ਵਾਲਾ।
ਛਪੰਜਾ ਛਪੰਜਾ ਦਾ
ਠੀਕ ਹੈ ਜੀ, ਜੇ ਕੋਈ ਜੋੜਾ ਲੈ ਜੂ ਤਾਂ ਛਪੰਜਾ ਛਪੰਜਾ ਦਾ, ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ। ਤੇ ਇਹਦੀ ਡਿਮਾਂਡ ਜੀ?
ਇਹ।
ਇਹਦੇ ਛਪੰਜਾ।
ਹਾਂ, ਜੇ ਆ ਸਾਹੀਵਾਲ ਦੇ ਇਹ ਬੱਚੀ ਦੋਨੇ ਕੋਈ ਇਕੱਠੀਆਂ ਲੈਂਦਾ ਯਾਰ, ਇੱਕ ਦਸ ਦਾ ਜੋੜਾ ਦੇ ਦਾਂਗੇ।
ਠੀਕ ਹੈ ਜੀ, ਇੱਕ ਦਸ ਦਾ ਜੋੜਾ ਦੇ ਦਾਂਗੇ।
ਹਾਂ ਹਾਂ ਬਾਈ, ਪੰਜਵੀਂ ਬਾਈ ਹਫ਼ਤੇ ਦੀ ਕੱਚੀ ਵੱਛੀ ਆ, ਉਹੀ ਗੱਲ ਫੇਰ ਆ, ਸਿੰਗ ਇਹਦੇ ਵੀ ਆ ਮਾੜੇ ਮਾੜੇ, ਠੀਕ ਆ।
ਇਹ ਹੋ ਗਏ ਚਾਰ ਨਗ ਤੇ ਪੰਜਵਾਂ ਜੀ। ਠੀਕ ਹੈ ਜੀ। ਸਿੰਘ ਇਹਦੇ ਵੀ ਹੈ ਜੀ।
ਦੁੱਧ ਇਹਦਾ ਅਠਾਰਾਂ ਉੱਨੀ ਕਿਲੋ ਦੱਸ ਕੇ ਅਗਲੇ ਨੇ ਤੋਰਿਆ, ਗਾਰੰਟੀ ਦੇ ਕੇ ਆਪਾਂ ਨੂੰ, ਠੀਕ ਆ।
ਠੀਕ ਹੈ ਜੀ।
ਇਹ ਵੀ ਵੱਛੀ ਆਪਾਂ ਨੂੰ ਭਾਅ ਜਾਈ, ਆਪਾਂ ਭਾਅ ਹੀ ਦੇ ਦੇਣੀ ਆ ਬਰਾੜਾ।
ਠੀਕ ਹੈ ਜੀ।
ਹਾਂ,
ਸਮਾਂ ਜ਼ਰੂਰ ਲੈਂਦੀ ਹੈ ਜੀ ਹਜੇ।
ਸਮਾਂ ਲੈਂਦੀ ਬਾਈ, ਥਣ ਥੁਣ ਬਹੁਤ ਚੰਗਾ ਲੱਗਿਆ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਸਾਰਿਆਂ ਦੀ ਗਾਰੰਟੀ ਆ।
ਠੀਕ ਹੈ ਜੀ।
ਹਾਂ
ਬਸ ਥਣਾਂ ਦੀ ਮੇਨ ਗੱਲ ਹੁੰਦੀ, ਦੁੱਧ ਤਾਂ ਹੁੰਦਾ ਸੇਵਾ ਦਾ, ਜਿੰਨੀ ਕੋਈ ਸਾਂਭ ਲੂਗਾ।
ਯਾਰ, ਕੋਈ ਭੈਣ ਭਰਾ ਆ ਗਿਆ, ਥਣੋਂ ਆਪਣਾ ਪਸ਼ੂ ਇੱਥੋਂ ਗਲਤ ਨਿਕਲ ਗਿਆ, ਖਰਚਾ ਦੇ ਕੇ ਮੁੜਾਂਗੇ ਗੱਡੀ ਦਾ।
ਠੀਕ ਹੈ ਜੀ। ਠੀਕ ਹੈ ਵੀਰੇ।
ਹਾਂ
ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਹਫਤਾ ਖੰਡ ਲੈ ਜ਼ਰੂਰ ਜਾਊਗੀ ਬਾਈ ਦੱਸਦਾ, ਤੇ ਪਰ ਦੁੱਧ ਕਰਮ ਵਾਲੀ ਪਾਊ ਚੰਗਾ। ਸਿੰਗ ਇਹਦੇ ਵੀ ਆ ਹੈਗੇ ਹੈ ਮਾੜੇ ਮਾੜੇ ਜੇ, ਦੋ ਦੋ ਤਿੰਨ ਤਿੰਨ ਉਂਗਲਾਂ ਦੇ ਜੀ। ਬਾਕੀ
ਬਾਕੀ ਬਾਈ ਅੱਜ ਕਿਰਾਏ 'ਚ ਵੀ ਆਫਰ ਆ।
ਕਿੰਨਾ ਜੀ?
ਜੇ ਕੋਈ ਮੰਨ ਕੇ ਚੱਲ ਸਾਡੇ ਚੱਲਦਾ ਚੌਦਾਂ ਪੰਦਰਾਂ ਰੁਪਏ ਕਿਲੋਮੀਟਰ ਵਾਟ ਦਾ, ਠੀਕ ਆ, ਅੱਜ ਤੇਰਾਂ ਫਿਕਸ ਹੀ ਹੋਊਗਾ।
ਠੀਕ ਹੈ ਜੀ। ਤੇਰਾਂ ਰੁਪਏ ਕਿਲੋਮੀਟਰ।
ਹਾਂ, ਜਿੱਥੇ ਕੋਈ ਮਰਜ਼ੀ ਮਨਾਲੇ, ਤੇਰਾਂ ਨਾਲ ਗੁਣਾ ਕਰਕੇ ਆਦੀ ਵਾਟ ਕੱਢ ਕੇ ਵੇਖ ਲੇ।
ਠੀਕ ਹੈ ਜੀ।
ਹਾਂ, ਜੇ ਤੇਰਾਂ ਤੋਂ ਗਾਂਹ ਟੂਲ ਜ਼ਿਆਦੇ ਪੈਂਦੇ ਆ, ਫਿਰ ਉਸ ਹਿਸਾਬ ਨਾਲ ਗੱਡੀ ਵਾਲਾ ਪਰਚੀ ਵਿਖਾਊਗਾ, ਟੂਲ ਦੇ ਦੇਣੇ ਪੈਣਗੇ।
ਹਾਂ, ਟੂਲ ਦੇ ਅੱਡ ਪੈਣਗੇ ਜੀ ਜੇ ਕੋਈ।
ਹਾਂ, ਨਹੀਂ ਤੇਰਾਂ ਦਾ ਅੱਜ ਫਿਕਸ ਰੇਟ ਆ, ਤੇਰਾਂ ਦੇ ਪਹੁੰਚ ਕਰਾਂਗੇ।
ਠੀਕ ਆ, ਬਾਈ ਕਹਿੰਦਾ ਤੇਰਾਂ ਰੁਪਏ ਕਿਲੋਮੀਟਰ ਦੇ ਲਵਾਂਗੇ ਜੀ, ਪਹੁੰਚ ਕਰਾਂਗੇ। ਜੇ ਕੋਈ ਟੂਲ ਪੈਂਦਾ ਤਾਂ ਉਹਦੀ ਪਰਚੀ ਤੁਹਾਨੂੰ ਹੀ ਪਊਗੀ ਤੇ ਘਰ ਤੀਕਰ ਕਿਲੋਮੀਟਰ ਗਿਣੇ ਜਾਣਗੇ। ਬਾਕੀ ਜਾਇਜ਼ ਆ ਜੀ, ਚੌਦਾਂ ਪੰਦਰਾਂ ਰੁਪਏ ਤਾਂ ਆਮ ਹੀ ਚੱਲਦਾ ਅੱਜ ਕੱਲ੍ਹ। ਤੇ ਇਹਦੀ ਡਿਮਾਂਡ ਜੀ?
ਇਹ ਦੇ ਦਾਂਗੇ ਬਰਾੜਾ ਅੱਜ ਪੰਜਾਹ ਹਜ਼ਾਰ ਦੀ ਯਾਰ।
ਠੀਕ ਆ ਜੀ। ਇਹ ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ
ਜੀ ਹਾਂਜੀ, ਠੀਕ ਹੈ ਜੀ।
ਰਾਤ ਆਉਣ ਜਾਣ ਕਹਿ ਦਿਆ ਕਰੋ। ਪਹਿਲੀ ਗੱਲ ਤਾਂ ਅਗਲੇ ਦੇ ਘਰ ਤੱਕ ਪਹੁੰਚੀ ਆ।
ਤੇਰਾਂ ਰੁਪਏ ਬਾਈ ਦੱਸਦਾ ਕਿ ਅਪ ਡਾਊਨ ਦੇ ਹੋਣਗੇ ਜੀ, ਘਰ ਤੀਕਰ ਕਿਲੋਮੀਟਰ ਗਿਣੇ ਜਾਣਗੇ।
ਉਹ ਤਾਂ ਨਾਰਮਲ ਗੱਲ ਹੀ ਆ, ਜਿੰਨੀ ਵਾਰ ਇਧਰੋਂ ਬਣੀ ਅਗਲਾ ਦੁੱਗਣੀ ਕਰਕੇ ਗੁਣਾ ਕਰ ਲਵੇ।
ਸਹੀ ਉਨੀ ਜੇ ਮੰਨ ਲਾ ਪੰਜਾਹ ਗਿਆ ਤਾਂ ਸੌ ਦੇ ਪੈਣੇ ਆ, ਪੰਜਾਹ ਅਗਲੇ ਨੇ ਮੁੜਨਾ ਵੀ ਹੈ ਜੀ।
ਹਾਂ ਹਾਂ।
ਬਾਕੀ ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।